ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਅੱਜ ਮਾਨਸਾ ਦੇ ਸੈਂਟਰਲ ਪਾਰਕ ਵਿੱਚ ਐਨਵਾਇਰਮੈਂਟ ਸੁਸਾਇਟੀ ਵੱਲੋਂ ਫਲਾਵਰ ਸ਼ੋਅ ਬਣਾਇਆ ਜਾ ਰਿਹਾ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਜਾ ਰਿਹਾ ਹੈ। ਬਹੁਤ ਫਲ ਫੁੱਲਾਂ ਦੀਆਂ ਇੱਥੇ ਕੁਆਲਿਟੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜੋ ਆਪਾਂ ਖੇਤੀ ਦੇ ਵਿੱਚ ਬੀਜ ਵਰਤਦੇ ਹਾਂ, ਬੀਜ ਬਹੁਤ ਤਰ੍ਹਾਂ ਦੇ ਇੱਥੇ ਤੁਹਾਨੂੰ ਮਿਲਣਗੇ। ਤੇ ਆਹ ਤੁਸੀਂ ਫਲਾਵਰ ਜੋ ਦੇਖ ਰਹੇ ਹੋ ਚੱਲਦੇ ਸਕਰੀਨ ਦੇ ਉੱਤੇ, ਇਹ ਇੱਥੇ ਬਹੁਤ ਹੀ ਜ਼ਿਆਦਾ ਸਟਾਲਾਂ ਲੱਗੀਆਂ ਹੋਈਆਂ ਨੇ। ਤੇ ਇੱਥੇ ਟੈਲੀਕਾਮ ਦੀਆਂ ਸਟਾਲਾਂ, ਐਲ ਆਈ ਸੀ ਦੀਆਂ, ਕੁਦਰਤੀ ਖੇਤੀ ਜੋ ਅ, ਪ੍ਰਕਿਰਤਿਕ ਵਿਕਾਸ ਖੇਤੀ ਸੁਸਾਇਟੀ ਵੱਲੋਂ ਬਹੁਤ ਤਰ੍ਹਾਂ ਦੀਆਂ ਜੋ ਸਟਾਲਾਂ ਲਗਾਈਆਂ ਗਈਆਂ ਨੇ। ਤੁਸੀਂ ਦੇਖ ਰਹੇ ਹੋ ਫੁੱਲ ਨੇ ਬਹੁਤ ਤਰ੍ਹਾਂ ਦੇ, ਤੁਹਾਨੂੰ ਇੱਥੇ ਫੁੱਲ ਦੇਖਣ ਨੂੰ ਮਿਲਣਗੇ। ਕਲਚਰਲ ਪ੍ਰੋਗਰਾਮ ਚੱਲ ਰਿਹਾ ਹੈ। ਇੱਥੇ ਬਾਲਾ ਜੀ ਆਇਲ ਮਿਲ ਵੱਲੋਂ ਵੀ ਇੱਕ ਸਟਾਲ ਲਗਾਈ ਜਾ ਰਹੀ ਹੈ। ਉਹ ਕਹਿੰਦੇ ਹੁੰਦੇ ਨੇ ਕਿ ਬਾਕੀ ਦੇ ਕੰਮ ਪ- ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ, ਤਾਂ ਆਪਾਂ ਆਪਣੀ ਰਸੋਈ ਨੂੰ ਜੋ ਅ, ਕੈਮੀਕਲਾਂ ਤੋਂ ਰਹਿਤ ਬਣਾਉਣਾ ਹੈ। ਇੱਥੇ ਕਾਲੀ ਸਰ੍ਹੋਂ ਦਾ, ਪੀਲੀ ਸਰ੍ਹੋਂ ਦਾ ਤੇਲ ਮਿਲੂਗਾ, ਬੇਸਣ, ਅ, ਨੂਣ, ਮਿਰਚ, ਗਰਮ ਮਸਾਲਾ, ਦਹੀਂ, ਲੱਸੀ ਦੇ ਵਿੱਚ ਪਾਉਣ ਵਾਲੇ ਮਸਾਲੇ ਜੋ ਤੁਹਾਨੂੰ ਪਿਓਰ ਸ਼ੁੱਧ ਪੂਰੀ ਵਧੀਆ ਕੁਆਲਿਟੀ ਦੇ ਵਿੱਚ ਮਿਲਣਗੇ, ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਹੀਂ ਕੀਤੀ ਗਈ। ਤਾਂ ਇੱਥੇ ਹੋਰ ਵੀ ਬਹੁਤ ਤਰ੍ਹਾਂ ਦੀਆਂ ਸਟਾਲਾਂ ਨੇ, ਇੱਕ ਵਾਰ ਜ਼ਰੂਰ ਆ ਕੇ ਇੱਥੇ ਸਾਰੀਆਂ ਸਟਾਲਾਂ ਤੇ ਵਿਜ਼ਿਟ ਕਰੋ। ਨਿੱਕੇ ਨਿੱਕੇ ਸਕੂਲੀ ਬੱਚਿਆਂ ਵੱਲੋਂ ਇੱਥੇ ਬਹੁਤ ਵਧੀਆ ਕਲਚਰਲ ਪ੍ਰੋਗਰਾਮ ਹੈ ਜੋ ਉਹ ਪੇਸ਼ ਕੀਤਾ ਜਾ ਰਿਹਾ। ਉਹਨਾਂ ਇਹ ਜੋ ਤੁਸੀਂ ਸਟਾਲ ਦੇਖ ਰਹੇ ਹੋ, ਲੱਕੜ ਨਾਲ ਬਹੁਤ ਵਧੀਆ ਕਾਰੀਗਰੀ ਦਿਖਾਈ ਗਈ ਹੈ, ਬਹੁਤ ਵਧੀਆ ਸਮਾਨ ਤਿਆਰ ਕੀਤਾ ਗਿਆ। ਇੱਕ ਵਾਰ ਜ਼ਰੂਰ ਫਲਾਵਰ ਸ਼ੋਅ ਤੇ ਆ ਕੇ ਦੇਖੋ, ਬਹੁਤ ਵਧੀਆ ਚੀਜ਼ਾਂ ਮਿਲ ਰਹੀਆਂ ਨੇ।